ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਬਹੁਤ ਬਹੁਤ welcome ਆ ਵੀਰ ਜੀ। ਅੱਜ ਅਸੀਂ ਪਹੁੰਚੇ ਆ ਪਿੰਡ ਅਮੋਨੰਗਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਵੀਰ ਦੇ ਘਰ ਦੀ ਗਾਂ ਵਾ, ਪੂਰੀ ਟੌਪ ਕੁਆਲਿਟੀ ਦੀ ਜਰਸੀ ਪੰਜਾਬ ਵਾਲੀ ਜਿਹਨੂੰ ਕਹਿੰਦੇ, ਗੱਭਣ ਗਾਂ ਵਾ, ਬਹੁਤ ਕੁਆਲਿਟੀ ਦੀ। ਆਇਓ ਵੀਰ ਕੋਲ ਲੈਨੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਸਤਿ ਸ਼੍ਰੀ ਅਕਾਲ ਵੀਰ ਜੀ।
ਭਾਜੀ। ਹੋਰ ਸੁਣਾਓ, ਕੀ ਹਾਲ ਜੇ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ? ਹੋਰ ਸੁਣਾਓ, ਠੀਕ ਠਾਕ ਜੇ?
ਹਾਂਜੀ ਹਾਂਜੀ, ਵਧੀਆ ਭਾਜੀ।
ਵਧੀਆ ਚਾਹੀਦਾ। ਇਹ ਵੀਰ ਜੀ ਫਿਰ ਘਰ ਦੀ ਵੈੜ ਜੇ?
ਹਾਂਜੀ ਹਾਂਜੀ, ਘਰ ਦੀ ਜੇ ਵੱਛੀ।
ਚਲੋ ਵਧੀਆ ਵਧੀਆ।
ਪਹਿਲਣ ਪਲੂਣ ਸੂਣੀ ਜੇ।
ਠੀਕ ਵੀਰ ਜੀ, ਆਪਣਾ ਐਡਰੈਸ ਬੋਲ ਦਿਓ।
ਪਿੰਡ ਆਪਣਾ ਅਮੋਨੰਗਲ ਜੇ।
ਹਾਂਜੀ।
ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਠੀਕ, ਫੋਨ ਨੰਬਰ ਬੋਲ ਦਿਓ।
7528055939।
ਠੀਕ, ਬਾਕੀ ਮੇਰਾ ਵੀਰ ਜਿਹੜੇ ਵੀ ਚੈਨਲ ਨੂੰ ਵੇਂਹਦੇ ਆ, ਵੱਧ ਤੋਂ ਵੱਧ ਲਾਈਕ ਸਬਸਕ੍ਰਾਈਬ ਜਰੂਰ ਕਰੋ ਮੇਰਾ ਭਰਾ।
ਹਾਂਜੀ।
ਵੀਰ ਜੀ, ਗੱਭਣ ਆ ਨਾ ਹਲੇ?
ਹਾਂਜੀ ਹਾਂਜੀ ਭਾਜੀ।
ਲੈ ਜੂ ਦਿਨ ਜਾਣਾ ਪਰ ਵੀਰ ਜੀ।
2-4 ਦਿਨ ਹੀ ਆ ਭਾਜੀ।
ਠੀਕ ਠੀਕ।
ਵੇਖੋ।
ਵੇਖੋ ਪਰ ਵੀਰ ਜੀ, ਵੱਛੀ ਜਿਹੜਾ ਥਣ ਥੁਣ ਲੱਗਾ, ਬਹੁਤ ਵਧੀਆ ਥਣ ਲੱਗਾ ਵਾ। ਬਾਕੀ ਸੀਲ ਠੰਡੀ ਫੁੱਲ ਆ, ਥੋੜੀ ਜਿਹੀ ਕੈਮਰੇ ਕੋਲੋਂ ਡਰਦੀ ਆ। ਐ ਟੌਪ ਕੁਆਲਿਟੀ ਦੀ ਪਿਓਰ ਜਰਸੀ ਆ, ਕੋਈ ਉਂਗਲ ਨਹੀਂ ਮੇਰਾ ਭਰਾ ਰੱਖ ਸਕਦਾ ਕਿ ਇਹ ਚ ਆਹ ਕਮੀ ਆ।
ਹਾਂਜੀ, ਵੇਖੋ।
ਹਾਂਜੀ ਹਾਂਜੀ।
ਠੰਡੀ ਬੜੀ ਭਾਜੀ।
ਠੀਕ ਠੀਕ ਵੀਰ
ਵੇਖੋ ਜੀ, ਇਦਾਂ ਭਾਵੇਂ ਬੈਠੇ ਰਹੋ, ਆਹ ਵੇਖੋ।
ਠੀਕ ਜੀ।
ਵੇਖੋ ਜੀ।
ਹਾਂਜੀ।
ਗੁਲਾਬੀ ਥਣ ਵੇਖੋ।
ਗੁਲਾਬੀ ਥਣ, ਐ ਟੌਪ ਦੀ ਜਰਸੀ, ਬੂਥੀ ਬਾਥੀ ਐ ਛੋਟੀ ਬੂਥੀ।
ਹੈ ਇਹ ਵੱਛੀ ਦੰਦਾਂ 'ਚ ਜੇ ਭਾਜੀ।
ਅੱਛਾ ਅੱਛਾ ਜੀ।
ਹਾਂਜੀ।
ਠੀਕ ਠੀਕ ਜੀ, ਵੇਖੋ ਵੀਰ ਜੀ।
ਆਹ ਵੇਖੋ ਜੀ।
ਹਾਂਜੀ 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 ਹਾਂਜੀ।
ਹਾਂਜੀ।
ਬਿਲਕੁਲ ਬਿਲਕੁਲ। ਬਾਕੀ ਵੀਰ ਜੀ ਖੋਲ ਕੇ ਤੋਰ ਦਿਓ। ਵੇਖੋ ਵੀਰ ਜੀ, ਫੁੱਲ ਟੌਪ ਕੁਆਲਿਟੀ ਦੀ ਜਰਸੀ ਆ ਪੰਜਾਬ ਵਾਲੀ। ਮੇਰਾ ਵੀਰ ਕਈ ਜਿਹਨੇ ਘਰ ਰੱਖਣੀ ਆ, ਬਹੁਤ ਵਧੀਆ ਉਹਦੇ ਵਾਸਤੇ। ਦੁੱਧ ਦੱਧ ਵੀ ਇਹਨਾਂ ਦਾ ਸੰਘਣਾ ਹੁੰਦਾ ਵਾ ਗਾਵਾਂ ਦਾ। ਬਾਕੀ ਇਹ ਆ ਕਿ ਫੈਂਟ ਫੂੰਡ ਵੀ ਵਧੀਆ ਆਉਂਦੀ ਆ, ਘਰ ਰੱਖਣ ਵਾਲੀ ਗਾਂ ਵਾ।
ਹਾਂਜੀ ਹਾਂਜੀ।
ਦੇਖੋ ਵੀਰ ਜੀ।
ਛੋਟੀ ਨਹੀਂ ਆ ਭਾਜੀ, ਵੱਡੀ।
ਨਾ ਨਾ, ਵੱਡੀ ਜਰਸੀ ਆ, ਛੋਟੀ ਥੋੜੀ ਆ, ਵੱਡੀ ਜਰਸੀ।
ਪਲੂਣ ਵੱਛੀ ਆ, ਦੂਜੇ ਸੂਏ ਜਾ ਕੇ ਬਾਨੀ ਵੱਛੀ।
ਹਾਂਜੀ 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 ਹਾਂਜੀ। ਆ ਜਾਓ, ਲੈ ਆਓ ਵੀਰ ਜੀ। ਵੇਖੋ ਵੀਰ ਜੀ ਵੱਛੀ। ਵੇਖੋ ਥਣ ਗੋਲ ਕੀ ਲੱਗਾ, ਕੱਲਾ ਕੱਲਾ ਥਣ ਲੱਗਾ। ਬਾਕੀ ਵੀਰ ਜੀ, ਇਹ ਵੱਛੀ ਕਰਮਾਂ ਵਾਲੀ 2-3 ਦਿਨ ਲੈ ਜਾਊਗੀ, ਪਰ ਬਹਿਣਾ ਔਖਾ ਹੋ ਜਾਊ ਵੱਛੀ ਨੂੰ। ਬਾਕੀ ਵੀਰ ਹੋਣਾਂ ਦੀ ਸੇਵਾ ਸੁਵਾ ਚੰਗੀ ਕੀਤੀ ਐ, ਫੁੱਲ ਰਾਜੀ ਰੂਜੀ। ਹਾਂਜੀ। ਦੇਖੋ ਵੀਰ ਜੀ ਵੱਛੀ, ਦੇਖੋ ਥਣ ਥੁਣ ਕੀ ਲੱਗਾ। ਵੀਰ ਜੀ, ਕਿੰਨੀ ਤਰੀਕ ਨੂੰ ਦਿਨ ਪੂਰੇ ਇਹਦੇ ਵੈਸੇ?
ਇਹਦੇ ਭਾਜੀ 11 ਤਰੀਕ ਨੂੰ ਦਿਨ ਪੂਰੇ ਜੇ, 9 ਮਹੀਨੇ।
ਅੱਛਾ ਅੱਛਾ, 11 ਤਰੀਕ ਨੂੰ ਦਿਨ।
ਬਾਕੀ ਜਿਹੜਾ ਦਿਨ ਉੱਤੇ ਰਹਿ ਜੇ, ਉਹ ਆਪਾਂ ਕਹਿ ਨਹੀਂ ਸਕਦੇ।
ਹਾਂਜੀ ਹਾਂਜੀ, ਠੀਕ ਠੀਕ।
ਰਾਜੀ ਵੱਛੀ ਨੇ ਲੈ ਜਾਣੇ।
ਨਹੀਂ, ਰਾਜੀ ਰਾਜੀ ਵੀਰ ਜੀ, ਸੇਵਾ ਨਾਲੇ ਵੇਖੋ।
ਉਹ ਜਿੰਨੇ ਲੈ ਜਾਓ, ਓਨੇ ਥੱਲੋਂ ਬਣ ਜੂਗੀ।
ਬਿਲਕੁਲ ਬਿਲਕੁਲ।
ਹਾਂਜੀ, ਰਾਜੀ ਰੂਜੀ ਵੇਖ ਲਓ ਤੁਸੀਂ ਕਿੱਦਾਂ ਦੇ।
ਬਿਲਕੁਲ ਵੀਰ ਜੀ, ਬਿਲਕੁਲ ਜੀ। ਬਾਕੀ ਵੀਰ ਜੀ, ਇਹਦਾ ਆਪਾਂ ਰੇਟ ਕਰਨਾ ਉਹ ਜਿਹੜਾ ਉੜਦੀਆਂ ਵਾਲਾ ਹੀ।
ਹਾਂਜੀ, ਰੇਟ ਤੁਹਾਨੂੰ ਪਤਾ ਬਾਹਰ ਭਾਜੀ ਨਾਲ 70 ਵੀ ਮੰਗੀ ਜਾਂਦੇ।
ਮੰਗੀ ਜਾਂਦੇ, ਮੰਗੀ ਜਾਂਦੇ ਵੀਰ ਜੀ। ਪਰ ਵੀਰ ਜੀ ਠੀਕ ਜੀ।
ਫੁੱਲ ਜਾਇਜ਼ ਜੀ। ਹਾਂਜੀ।
ਕਿੰਨਾ ਵੀਰ ਜੀ?
65 ਦੀ ਦੇ ਦਈਏ?
ਮੈਂ ਕਹਿੰਦਾ ਕਰ ਦਈਏ ਮਾਣ ਤਾਣ।
ਹਾਂਜੀ।
ਕਰ ਦਈਏ ਮਾਣ ਤਾਣ।
ਕਰ ਦੋ ਤੁਸੀਂ ਆਪ ਹੀ ਭਾਜੀ।
ਕਰ ਦੋ।
ਮੈਂ ਕਹਿੰਦਾ 2000 ਹੀ ਛੱਡ ਦਈਏ।
ਹਜ਼ਾਰ ਹੋਰ ਛੱਡਿਆ ਜੀ।
1000 ਹੋਰ?
ਹਾਂਜੀ।
ਠੀਕ ਜੀ ਵੀਰ।
62 ਦੀ ਕਰ ਦੋ।
62 ਦੀ?
ਹਾਂਜੀ।
ਚਲੋ ਬਾਕੀ ਮੇਰਾ ਵੀਰ ਭਰਾ ਕੋਈ ਫੋਨ ਲਾਏ, ਮਾਣ ਤਾਨ ਜ਼ਰੂਰ ਕਰੋ।
ਮਾਨ ਤਾਨ ਭਾਜੀ ਫੁੱਲ ਕਰਾਂਗੇ।
ਵੇਖੋ ਵੀਰ ਜੀ, 62,000 ਦੀ ਵੱਛੀ ਆ, ਪਰ ਵੀਰ ਜੀ ਵੱਛੀ ਮਿਲਦੀ ਨਹੀਂ ਇਹੋ ਜੀ ਬਾਹਰੋਂ।
ਹਾਂਜੀ, ਗਾੜੀ ਥਾਂ ਭਾਜੀ ਵਿਖਾ ਦਿਓ।
ਬਹੁਤ ਵਧੀਆ। ਹਾਂਜੀ ਹਾਂਜੀ, ਗੁਲਾਬੀ ਥਣ ਆ।
ਕਿੰਨਾ ਅੱਗੋਂ ਪਿੱਛੋਂ।
ਬਾਕੀ ਵੇਖੋ ਵੀਰ ਜੀ, ਬੂਥੀ ਬਾਥੀ ਆ, ਟੌਪ ਕੁਆਲਿਟੀ ਦੀ ਆ।
ਹਾਂਜੀ, ਠੰਡੀ ਬੜੀ ਭਾਈ, ਨਿਆਣਾ ਲਈ ਫਿਰੇ।
ਵੀਰ ਜੀ ਇੱਥੇ ਖਲੋਓ।
ਹਾਂਜੀ।
ਹਾਂ, ਟੌਪ ਕੁਆਲਿਟੀ ਦੀ ਆ।
ਹਾਂਜੀ।
ਵੇਖੋ, ਜਾਤ ਬਰੀਡ ਫੁੱਲ ਆ ਵੈੜ ਤੇ। ਬਾਕੀ ਵੀਰ ਜੀ ਜਿਹੜਾ ਕੋਈ ਵੀਰ ਭਰਾ ਆਊਗਾ, ਮਾਣ ਤਾਨ ਕਰ ਦਿਓ ਹੋਰ।
ਪੂਰਾ ਫੁੱਲ ਕਰਾਂ ਭਾਜੀ।
ਹਾਂਜੀ ਹਾਂਜੀ, ਵੇਖੋ ਵੀਰ ਜੀ ਵੱਛੀ।
ਮਿਲਦੀ ਨਹੀਂ ਆ ਭਾਜੀ ਵੱਛੀ ਦੀ, ਜਰਸੀ ਡਿਮਾਂਡ ਹੀ ਬੜੀ, ਤੁਹਾਨੂੰ ਪਤਾ ਜੀ।
ਨਹੀਂ, ਹਾਂਜੀ ਹਾਂਜੀ, ਜਰਸੀ ਡਿਮਾਂਡ ਬੜੀ, ਵੀਰ ਭਰਾ ਕਈ ਬਹੁਤ ਜ਼ਿਆਦਾ ਪਸੰਦ ਕਰਦੇ ਆ ਇਹਨੂੰ ਵੈੜ ਨੂੰ ਘਰ ਰੱਖਣ ਚ।
ਗਾੜੀ ਸੀਮਨ ਜਰਸੀ ਦਾ ਭਰਾਇਆ ਜੀ।
ਬਾਕੀ ਹੈ ਅੱਛਾ ਅੱਛਾ, ਸੀਮਨ ਵੀ ਵਧੀਆ ਭਰਾਇਆ।
ਹਾਂਜੀ, ਜਰਸੀ ਦਾ ਵਧੀਆ ਭਰਾਇਆ।
ਠੀਕ ਆ, ਠੀਕ ਆ। ਬਾਕੀ ਵੀਰ ਜੀ ਸਾਂਭਣ ਵਾਲੇ ਵੀਰ ਹੋਣਾਂ ਰਿਕਾਰਡ ਤੋੜੇ ਆ।
ਹਾਂਜੀ ਹਾਂਜੀ।
ਬਾਕੀ ਕੋਈ ਵੀਰ ਭਰਾ ਉਂਗਲ ਰੱਖ ਕੇ ਇਹ ਨਹੀਂ ਕਰ ਸਕਦਾ ਕਿ ਇਹ 'ਚ ਇਹ ਐਬ ਆ।
ਹਾਂਜੀ ਹਾਂਜੀ।
ਬਿਲਕੁਲ ਟੌਪ ਕੁਆਲਿਟੀ ਦੀ, ਜਿਹਨੂੰ ਕਹਿੰਦੇ ਜਰਸੀ ਪੰਜਾਬ ਵਾਲੀ। ਬਾਕੀ ਵੀਰ ਜੀ ਆਪਣਾ ਐਡਰੈਸ ਬੋਲ ਦਿਓ ਫੇਰ ਤੋਂ।
ਆਪਣਾ ਪਿੰਡ ਅਮੋ ਨੰਗਲ ਜੇ।
ਹਾਂਜੀ।
ਤਹਿਸੀਲ ਬਟਾਲਾ।
ਹਾਂਜੀ।
ਜ਼ਿਲ੍ਹਾ ਗੁਰਦਾਸਪੁਰ।
ਠੀਕ ਜੀ।
ਫੋਨ ਨੰਬਰ 75280 55939।
ਠੀਕ ਆ ਵੀਰ ਜੀ। ਬਾਕੀ ਮੇਰਾ ਭਰਾ ਮਾਣ ਤਾਨ ਕਰ ਦਿਓ।
ਮਾਣ ਤਾਨ ਭਾਜੀ ਕਰ ਦਾਂਗੇ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।